ਗੱਲ ਕਰਨੀ ਸੀ ਬਾਈ।
ਗੱਲ ਤਾਂ ਅਸੀਂ ਵੀ ਕਰਨੀ ਸੀ ਤੁਹਾਡੇ ਨਾਲ।
ਦੱਸੋ ਫਿਰ ਕੀ ਗੱਲ ਹੈ?
ਚੱਲ ਤੂੰ ਛੋਟਾ, ਪਹਿਲਾਂ ਤੂੰ ਬੋਲ।
ਲਵੀ ਭਾਈ, ਫੋਨ ਚੋਂ ਵੀ ਨਿਕਲ ਜਾ ਕਰ ਕਿਸੇ ਟਾਈਮ।
ਚਲ ਕੋਈ ਨੀ, ਬੋਲੋ ਬੋਲੋ। ਠੀਕ ਹੈ।
ਵਾਪਸ ਆਵਾਂ ਜੀ ਉੱਥੋਂ। ਲਵੀ, ਸਾਰਾ ਦਿਨ ਫੋਨ 'ਚ ਵੜੀ ਰਹਿਣੀ ਹੈ ਭਾਈ। ਸਬਜ਼ੀ ਮੈਂ ਬਣਾਤੀ, ਹੁਣ ਰੋਟੀਆਂ ਪਕਾ ਲਾ ਆਟਾ ਗੁੰਨ ਕੇ ਆਪਦੀਆਂ।
ਭਾਬੀ, ਮੈਨੂੰ ਕਿੱਥੇ ਰੋਟੀਆਂ ਬਣਾਉਣੀਆਂ ਆਉਂਦੀਆਂ, ਮੈਨੂੰ ਨਹੀਂ ਬਣਾਉਣੀਆਂ ਆਉਂਦੀਆਂ ਗੀਆਂ।
ਭਾਬੀ ਫੇਰ।
ਓਹੋ। ਮੰਮੀ, ਤੁਸੀਂ ਤੁਰ ਕੇ ਆਓ ਮਾੜਾ, ਫੇਰ ਫਲੋ ਬਣੂਗਾ।
ਮੰਮਾ, ਕੀ ਹੋਇਆ? ਤੁਸੀਂ ਦਾਦੀ ਨੂੰ ਥੋੜੀ ਚਾਹ ਦਿੱਤੀ ਆ।
ਤੂੰ ਬਾਹਲਾ ਨਾ ਬੋਲ, ਜਿੰਨੀ ਦੇਤੀ ਚਾਹ ਠੀਕ ਆ।
ਮੰਮਾ, ਕੀ ਹੋਇਆ? ਤੁਸੀਂ ਦਾਦੀ ਨੂੰ ਥੋੜੀ ਚਾਹ ਦਿੱਤੀ ਆ।
ਵੱਧ ਨਾ ਬੋਲ ਤੂੰ, ਜਿੰਨੀ ਪਾ ਕੇ ਦਿੱਤੀ ਠੀਕ ਆ।
ਡਾਇਲੌਗ ਭੁੱਲ ਗਏ, ਸੌਰੀ। ਪੱਕਾ ਪ੍ਰੋਮਿਸ ਆ, ਹੁਣ ਜਮੀ ਵੀ ਨਹੀਂ ਹੱਸਦੀ, ਪੱਕਾ ਪ੍ਰੋਮਿਸ।
ਆਏ ਰੱਬਾ।
ਤੁਹਾਨੂੰ ਕਿਵੇਂ ਲੱਗੀ ਜੀ ਗੁੜ ਵਾਲੀ ਚਾਹ?
ਮੈਨੂੰ ਤਾਂ ਜੀ ਗੁੜ ਵਾਲੀ ਚਾਹ ਬਹੁਤ ਸਵਾਦ ਲੱਗੀ ਬੇਟੇ, ਨਜ਼ਾਰਾ ਆ ਗਿਆ ਪਿੰਡ ਦੀ ਚਾਹ ਪੀਂਦੀ ਨੂੰ। ਮੈਂ ਨਾਨਕੀ ਜਾਂਦੀ ਹੁੰਦੀ ਸੀ ਆਪਦੇ ਤੇ ਉੱਥੇ ਪੀਂਦੀ ਹੁੰਦੀ ਸੀ ਆਪਦੀ ਮਾਮੀ ਜੀ ਕੋਲ ਜਾ ਕੇ ਚਾਹ। ਮੈਂ ਕਹਿਣਾ, "ਮਾਮੀ ਜੀ, ਗੁੜ ਵਾਲੀ ਚਾਹ ਬਣਾ ਲਓ।" ਤੇ ਉਹਨਾਂ ਨੇ ਬਣਾਉਣੀ ਤੇ ਅਸੀਂ ਚੁੱਲ੍ਹੇ ਮੂਹਰੇ ਐਂ ਬਹਿ ਜਾਂਦੇ ਸੀ ਤੇ ਬਸ ਉੱਥੇ ਬਹਿ ਕੇ ਫਿਰ ਨਜ਼ਾਰੇ ਲੈਣੇ, ਚੁਸਕੀਆਂ ਲੈਣੀਆਂ, ਐ ਸੁਰ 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 ਪੀਣੀ, ਸਵਾਦ ਲੱਗਦੀ ਚਾਹ। ਤੇ ਅੱਜ ਉਹ ਫੇਰ ਯਾਦ ਆ ਗਈ ਵਾਪਸ।
ਅੱਛਾ ਜੀ।
ਤੇ ਪਿੰਡ ਚ ਆਏ, ਚਲੋ ਬੱਚਿਆਂ ਘਰੇ ਆਏ, ਚਾਹ ਪੀਤੀ ਹੈ, ਹਨਾ।
ਮੈਂ ਕਹਿਣ ਲੱਗਾ ਸੀ, ਮਹਾਂ ਜੇ ਕਿਸੇ ਨੂੰ ਮੇਰੀ ਮੰਮੀ ਨੇ ਸ਼ੂਟ ਮੂਵੀ ਵਾਸਤੇ
ਆਪਦੀ ਘਰ ਵਾਲੀ ਦੀ ਨਾ ਗੱਲ ਕਰਿਓ।
ਮੇਰੀ ਨਹੀਂ, ਮੈਂ ਨਹੀਂ ਜਾਂਦਾ ਜਾਂਦਾ। ਅਗਰ ਕਿਸੇ ਨੂੰ ਮੇਰੀ ਮੰਮੀ ਦੀ ਸ਼ੂਟ ਮੂਵੀ ਵਾਸਤੇ ਲੋੜ ਹੈ ਤਾਂ ਦੱਸਿਓ। ਮੇਰੇ ਮੰਮਾ ਬਹੁਤ ਅੱਛੇ ਐਕਟਰ ਹੈ।
ਕੀ ਪਤਾ ਮੰਮੀ ਤੇ ਤੁਹਾਡੀ ਘਰ ਵਾਲੀ ਚੱਕੀ ਜਾਵੇ, ਪਰ ਗੱਲ ਇਹ ਹੈ ਕਿ ਤੁਸੀਂ ਭੇਜਣ ਦੇ ਹੱਕ 'ਚ ਨਹੀਂ, ਤਾਂ ਹੀ ਤੁਸੀਂ ਗੱਲ ਨਹੀਂ ਛੇੜਦੇ।
ਨਾ, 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 ਘਰ ਵਾਲੀ ਨਾ ਚੱਕੀ ਜਾਵੇ। ਘਰ ਵਾਲੀ ਤਾਂ ਘਰੇ ਹੀ ਸੌਂਦੀ ਹੈ।
ਮਾਤਾ ਦਾ ਸ਼ੂਟ ਕਰਾਵਾਂਗੇ।
ਸ਼ੋਭਾ ਘਰੇ ਹੀ, ਔਰਤਾਂ ਸ਼ੋਭਾ ਘਰੇ ਹੀ ਦਿੰਦੀਆਂ ਨੇ।
ਸਹੀ ਗੱਲ ਹੈ।
ਸਹੀ ਹੈ।
ਹਾਂ। ਆਪਦੇ ਆਪ ਬੋਲਦੇ ਨੇ ਡਾਇਲੌਗ ਵਧੀਆ।
ਪਤਾ ਜਦੋਂ ਕੋਈ ਦੂਜਾ ਬੰਦਾ ਦੱਸਦਾ ਨਾ, ਉਹ ਸਮਝ ਨਹੀਂ ਆਉਂਦੀ।
ਸਮਝ ਨਹੀਂ ਆਉਂਦੀ।
ਜਿਹੜਾ ਆਪਦੇ ਦਿਲ ਚੋਂ ਨਿਕਲਦਾ ਨਾ ਡਾਇਲੌਗ, ਉਹ ਥੋੜਾ ਛੂੰਹਦਾ ਡਾਇਲੌਗ।
ਸਹੀ ਰਹਿ।
ਕਹਿੰਦੇ ਨੇ ਸਿੱਧੀ ਤੀਰ ਇੱਥੇ ਵੱਜਦੀ ਹੈ ਦਿਲ ਤੇ ਆ ਕੇ।
ਬਸ ਕੇਰਾਂ ਐ ਸਮਝਾ ਦਿਓ ਵੀ ਬਸ ਇਹਦੇ ਟੌਪਿਕ ਤੇ ਬੋਲਣਾ।
ਜਿਹਨੇ ਅੱਜ ਤੋਂ 28-29 ਸਾਲ ਮੈਂ ਦੁੱਖ ਹੀ ਦੇਖੇ ਆ, ਸੁੱਖ ਤਾਂ ਮੈਨੂੰ ਹੁਣ ਮਿਲਣ ਲੱਗੇ ਆ।
ਸਹੀ ਗੱਲ।
ਕਿ ਨਹੀਂ?
ਮੈਨੂੰ ਓਨੇ ਸੁੱਖ ਮਿਲਣਗੇ ਜਿੰਨੇ
ਮਾਂ ਬਾਪ ਤਾਂ ਇਹੀ ਦੁਆ ਕਰਦੇ ਆ ਵੀ ਸਾਡੇ ਬੱਚੇ ਸੌਖੇ ਰਹਿਣ।
ਸਹੀ ਗੱਲ ਹੈ ਜੀ।
ਜੇ ਬੱਚੇ ਸਾਡੇ ਖੁਸ਼ ਆ ਤਾਂ ਅਸੀਂ ਵੀ ਖੁਸ਼ ਆ ਇਹਨਾਂ ਦੇ ਨਾਲ।
ਸਹੀ ਗੱਲ ਹੈ।
ਬਸ ਅਸੀਂ ਆਉਂਦੇ ਜਾਂਦੇ ਨੂੰ ਇਹਨਾਂ ਦੇ ਚਿਹਰੇ ਵੇਖ ਲੈਂਦੇ ਆ ਤਾਂ ਖੁਸ਼ ਰਹਿੰਦੇ ਆ। ਬਸ ਠੀਕ ਹੈ। ਕਿਉਂ ਵੀ?
ਭਾਈ ਵੀ ਮੈਨੂੰ ਬੋਲੀ ਜਾਂਦਾ ਸੀਗਾ, ਹੈਂ, ਮੈਨੂੰ ਕਹਿੰਦਾ ਰੇਹ ਪਵਾ, ਦੱਸ ਲੈ। ਮੈਂ ਤਾਂ ਸਮਝ ਨਹੀਂ ਆਈ ਕੀ ਗੱਲ ਹੋ ਗਈ।
ਆਪਣੇ ਨਾਲ ਕਲੋਲਾਂ ਕਰਦੇ ਨੇ ਬਾਹਲੀਆਂ। ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਗੱਲ ਦੱਸਦੀ ਆ।
ਹਾਂ।
ਪਤਾ ਹੈ ਇਹਨਾਂ ਕੋਲ ਸਾਰਾ ਹੱਸ ਕੇ ਜਾ, ਮੈਂ ਦੁਬਾਰਾ ਆਉਣੀ ਆ।
ਦੁਬਾਰਾ।
ਬਾਈ ਲੈ ਐ ਨਾ ਯਾਰ, ਪਲੀਜ਼ ਬੀ ਸੀਰੀਅਸ ਯਾਰ। ਮੈਂ ਇਸ ਟਾਈਮ ਮੈਂ ਸੀਰੀਅਸ ਹੁੰਨਾ ਬਾਈ। ਮੈਂ ਆ ਕੇ ਕੀ ਕਹਿਣਾ?
ਆ ਚਲਾ ਲੈ, ਐਂ ਚਲਾਈ ਐ ਸੀਨ।
ਆ ਕੇ ਕੀ ਕਹਿਣਾ?
ਐ ਕਹਿੰਦਾ ਬਈ ਗੱਲ ਕਰਨੀ ਸੀ।
ਯਾਰ, ਸਾਰੀ ਗੱਲ ਹੋ ਗਈ ਤੁਹਾਡੇ ਤੋਂ, ਹਜੇ ਸਮਝ ਨਹੀਂ ਆਈ ਆ ਕੇ ਕੀ ਕਹਿਣਾ ਹੈ।
ਯਾਰ ਜਦੋਂ ਤੁਸੀਂ ਹੱਸ ਪੈਂਦੇ ਹੋ, ਮੇਰਾ ਰਿਫਰੈਸ਼ ਹੋ ਜਾਂਦਾ ਮਾਈਂਡ, ਮੈਂ ਰਿਫਰੈਸ਼
ਮੈਂ ਦੱਸਦੀ, ਤੁਸੀਂ ਐਂ ਹੀ ਕਹਿਣਾ ਹੈ, ਬਾਈ ਅਸੀਂ ਗੱਲ ਕਰਨੀ, ਬਾਈ ਕਹਿਣਗੇ ਅਸੀਂ ਵੀ ਗੱਲ ਕਰਨੀ ਸੀ, ਬਾਈ ਅਸੀਂ, ਤੁਸੀਂ ਦੱਸੋ ਪਹਿਲਾਂ ਕੀ ਗੱਲ ਕਰਨੀ, ਬਾਈ ਕਹਿਣਗੇ ਤੁਸੀਂ ਬੋਲੋ ਪਹਿਲਾਂ, ਅਸੀਂ ਅੱਡ ਹੋਣਾ ਬਾਈ।
ਅਸੀਂ ਕਹਿੰਦੇ ਤੁਸੀਂ ਬੋਲੋ।
ਤੇ ਮੈਂ ਕਹੂੰਗਾ ਪਹਿਲੇ ਪਹਿਲੇ ਆਪ ਫਿਰ ਵੀ।
ਹਾਂ, ਤੁਸੀਂ ਬੋਲ ਪਿਓ ਪਹਿਲਾਂ ਵੀ ਚੱਲ ਤੂੰ ਬੋਲ ਭਾਈ, ਕੀ ਚਾਹੀਦਾ ਤੈਨੂੰ?
ਹਾਂ, ਹੂੰ ਹੂੰ
ਕਹਿੰਦੇ ਬਈ ਹੁਣ ਤਾਂ ਮੈਨੂੰ ਕੀ ਚਾਹੀਦਾ, ਸਾਰਾ ਕੁਝ ਤਾਂ ਖਾ ਗਏ ਸਾਡਾ, ਹੁਣ ਤਾਂ ਜਿਹੜਾ ਹੈਗਾ ਉਹ ਚੋਂ ਅੱਧ ਦੇ ਦਿਓ, ਹਨਾ?
ਹੂੰ ਬਸ ਠੀਕ ਹੈ, ਡਨ। ਦੁਬਾਰਾ ਮਿੰਟ ਆ ਜਾਓ।
ਆ ਜਾਓ।
ਉਹ ਨਹੀਂ ਆਪ ਥੱਲੇ ਕੋਲ
ਓ ਯਾਰ,
ਗੱਲ ਕਰੋ ਇਹਨਾਂ ਨਾਲ।
ਹੁਣ ਵੀਡੀਓ ਚ ਆਉਣ ਦਾ ਉਹ ਹੋ ਗਿਆ, ਫੋਬੀਆ ਹੋ ਗਿਆ।
ਹਾਂ,
2 ਮਿੰਟ ਵਾਸਤੇ ਆਓ ਮੈਡਮ।
ਬਸ ਆਪਣੇ ਸੀਨ ਆ।
ਬਾਈ ਦਿਨੇ ਤਾਂ ਆਏ ਪਤਾ ਨਹੀਂ ਕਿਹੜੀਆਂ ਸੋਚਾਂ 'ਚ ਫਿਰਦਾ ਰਹਿੰਦਾ, ਸਵੇਰੇ ਤਾਂ ਹੱਥ ਨੇ
ਹਾਂ, ਹੱਥ ਨੇ ਐਕਟਿਵ ਹੁੰਦਾ, ਹੱਥ ਨੇ
ਹੱਥ ਨੇ
ਐਕਟਿਵ ਹੁੰਦਾ।
ਐਕਟਿਵ।
ਐਕਟਿਵ ਹੁੰਦਾ ਨਾ, ਦਿਨੇ ਤਾਂ ਮੈਂ ਹੀ ਹੁੰਨਾ।
ਹਾਂ,
ਮੇਰੇ ਨਿੰਦਾ ਚ ਹੀ ਹੁੰਦੇ ਆ, ਸੁੱਤੇ ਉੱਠੇ ਜਲਦੀ ਉੱਠ ਜਾਂਦੇ ਤਾਂ ਕਰਕੇ।
ਉਹ ਚੱਲ ਚੱਲ, ਜਲਦੀ ਜਲਦੀ ਚੱਲ, ਜਲਦੀ ਜਲਦੀ। ਭਾਈ ਸੀਰੀਅਸ ਹੈ ਜੀ, ਉਹ ਸੀਰੀਅਸ ਮੋਡ ਆ ਯਾਰ।
ਆ ਵੀ ਸੀਨ ਲੈ ਲਿਆ ਕਰ, ਸੀਨ ਲੈ ਲਿਆ ਕਰ। ਆਹ ਚਲਾ ਚੱਲੀ ਜਾਂਦਾ।
ਵੱਲ ਕਿਉਂ ਦੇਖਿਆ ਸਾਰਿਆਂ ਨੇ? ਮੈਂ ਉਲਟਾ ਆ ਕੇ ਖੜੀ ਸੀਗੀ, ਮੈਂ
ਜਦੋਂ
ਸੀਰੀਅਸ ਯਾਰ, ਸ਼ੋਟ ਖਰਾਬ ਕਰੀ ਜਾਂਦੇ ਯਾਰ।
ਉੱਠ ਕੇ ਖੜੀ ਸੀਗੀ।
ਦੁਬਾਰਾ ਬਾਈ ਯਾਰ।
ਕੀ ਹੋ ਗਿਆ
ਪਹਿਲਾਂ ਹੱਸ ਲਓ ਤੁਸੀਂ
ਉਹ ਨਹੀਂ, ਹੱਸ ਲਿਆ ਮੈਂ ਉਹ ਬਾਈ ਨੂੰ ਜਦੋਂ ਕਿਹਾ ਮੈਂ ਹਾਂ ਬਾਈ ਕਿਧਰ ਨਿਗਾਹ ਮੇਰੇ ਚ ਦੇਖੀ ਨਾ ਬਸ, ਜੇ ਤੁਸੀਂ ਮੈਨੂੰ ਦੇਖ ਲਿਆ ਮੇਰਾ ਨਹੀਂ ਪਤਾ ਮੈਂ ਦੰਦ ਕੱਢਦਾ ਸਾਰਾ ਸੀਰੀਅਸ ਮੋਡ।
ਅੱਖਾਂ ਨਾਲ ਅੱਖਾਂ ਨਾ ਮਿਲਾਓ ਫਿਰ ਜ਼ਿਆਦਾ।
ਤੁਹਾਨੂੰ? ਸਾਡੀ ਸ਼ਕਲ ਦੇਖ ਕੇ ਹਾਸੀ ਆਉਂਦੀ ਆ।
ਨਹੀਂ, ਸ਼ਕਲ ਦੇਖ ਕੇ ਹੱਸ ਨਹੀਂ, ਮਤਲਬ ਤੁਸੀਂ ਮੈਨੂੰ ਦੇਖਿਓ ਨਾ ਬਸ, ਮੈਂ ਗੱਲ ਸੀਰੀਅਸ ਕਰੂੰਗਾ ਹੁਣ ਅੱਗੇ।
ਗੱਲ ਕਰੋ ਜੀ ਇਹਨਾਂ ਨਾਲ, ਕਿੰਨਾ ਕੁ ਸਹੀ ਜਾਵਾਂਗੇ ਆਪਾਂ।
ਬਾਈ
ਕਰਦੇ ਆਂ ਗੱਲ, ਆ ਗਏ ਲੈ।
ਕਿਉਂ ਬਾਈ, ਕਿਵੇਂ?
ਠੀਕ ਹੈ, ਤੂੰ ਦੱਸ।
ਆਹ ਦੇਖੋ ਹੱਸੀ ਜਾਂਦੇ ਆ, ਪਰ ਮੈਂ ਪੂਰੀ ਕੰਟਰੋਲ 'ਚ ਹੈ ਕਿ ਅਸੀਂ ਸਾਰੇ ਇਕੱਠੇ
ਐ ਤੁਸੀਂ ਐ ਵੱਡੀ ਮੂਵੀ 'ਚ ਕਿਵੇਂ ਜਾਓਗੇ? ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਇੱਕ, ਅੱਡ ਹੋਵਾਂਗੇ ਅਸੀਂ, ਅੱਡ ਕਰੋ ਸਾਨੂੰ ਖੁਸ਼ ਹੋ ਕੇ।
ਹਾਂ,
ਲੈ ਵੀ ਸਟਾਰਟ ਹੈ ਜੀ।
ਗੱਲ ਕਰੋ ਜੀ ਇਹਨਾਂ ਨਾਲ, ਕਿੰਨਾ ਕੁ ਚਿਰ ਦੇਖੀ ਜਾਵਾਂਗੇ ਇਹਨਾਂ ਦੇ ਮੂੰਹ ਕਣੀ।
ਬਾਈ
ਕਰਦੇ ਆਂ ਗੱਲ, ਆ ਗਈ ਲੈ।
ਕਿਵੇਂ ਬਾਈ?
ਹਾਂ ਵਧੀਆ ਬਾਈ,
ਗੱਲ ਕਰਨੀ ਸੀ ਬਾਈ।
ਪਤਾ ਹੀ ਪਿੱਛੇ ਸੀਗੀ, ਪਤਾ ਹੀ ਪਿੱਛੇ ਸੀ। ਮੈਂ ਕਿਹਾ ਇਹ
ਗੱਲ ਮੈਂ ਨਾ ਥੋੜਾ ਇੱਧਰ ਹੀ ਹੋ ਕੇ ਖੜਦਾ।
ਆਏ ਮੂੰਹ ਕਰ ਲੈ ਬਈ ਤੂੰ ਇੱਧਰ, ਤੂੰ ਉਰੇ ਖੜ, ਐਵੇਂ ਖੜ ਜਾ ਐਵੇਂ।
ਮੈਂ ਸਾਹਮਣੇ ਖੜ ਜਾਂਦੀ ਹਾਂ, ਤੁਸੀਂ ਐਂ ਜੇ ਕਰਕੇ ਖੜ ਜਾਓ।
ਤੂੰ ਇੱਧਰ ਨੂੰ ਖੜ। ਨਹੀਂ ਉਹ ਨਹੀਂ ਨਹੀਂ, ਦੁਬਾਰਾ ਇੱਕ ਵਾਰੀ ਬਾਈ, ਲਾਸਟ ਸੀ ਨਾ ਯਾਰ ਮੈਂ।
ਨਾ ਐ ਖੜਦਾ ਬਾਈ। ਗੱਲ ਕਰੋ ਜੀ ਇਹਨਾਂ ਨਾਲ, ਕਿੰਨਾ ਕੁ ਚਿਰ ਇਹਨਾਂ ਦੇ ਮੂੰਹ ਕਣੀ ਦੇਖੀ ਜਾਵਾਂਗੇ ਆਪਾਂ।
ਕਰਾਂਗੇ ਗੱਲ, ਆਈ ਗੱਲ।
ਬਾਈ ਮੇਰੀ ਸੁਣੋ ਗੱਲ, ਮੈਂ ਇੱਕ ਗੱਲ ਕਰਨੀ। ਓਏ ਆ ਹੱਥ ਐ ਐ ਐ ਨਾ ਬਾਈ, ਇੱਥੋਂ ਕਰ, ਇੱਥੋਂ ਮਾੜਾ, ਇੱਥੋਂ ਜਲਦੀ ਆਈ, ਜਲਦੀ।
ਨਾ
ਪਿੱਛੇ ਕਿੱਲਾ ਬਈ।
ਹੁਣ ਇੱਥੇ ਹੀ ਆ ਜਾਓ, ਫਿਰ ਹਾਸਾ ਨਹੀਂ ਨਿਕਲੂਗਾ।
ਹੈ ਪਤਾ ਕੀ ਆ, ਇਹ ਦੂਜੇ ਦੀ ਮੈਮਰੀ ਫੁੱਲ ਹੋ ਜੂਗੀ
ਇੱਥੇ ਹੀ ਆ ਜਾਓ, ਹਾਸਾ ਨਹੀਂ ਨਿਕਲੂਗਾ।
ਹਾਂ ਮੈਂ ਕਹੂੰ ਬਾਈ, ਮੈਂ ਕਹੂੰ ਬਾਈ ਗੱਲ ਕਰਨੀ ਇੱਕ।
ਉਹਦੇ ਬਾਅਦ। ਹਾਂ ਬੋਲ, ਗੱਲ ਤਾਂ ਅਸੀਂ ਵੀ ਕਰਨੀ ਸੀ ਤੇਰੇ ਨਾਲ ਇੱਕ।
ਦੱਸੋ ਫਿਰ ਕੀ ਗੱਲ ਕਰਨੀ ਹੈ ਤੁਸੀਂ?
ਚੱਲ ਤੂੰ ਛੋਟਾ, ਤੂੰ ਬੋਲ ਪਹਿਲਾਂ।
ਅਸੀਂ ਅੱਡ ਹੋਣ ਬਾਰੇ ਕਿਹਾ।
ਅਸੀਂ ਅੱਡ ਹੋਣ ਬਾਰੇ।
ਇਧਰੋਂ ਆ ਕੇ ਲੈ ਗਾਲੀ ਸੀਨ ਇਹਨਾਂ ਦਾ ਆਹ।
ਠੀਕ ਹੈ।
ਲੈ ਭਾਈ, ਪਰਚੀਆਂ ਹੋ ਗਈਆਂ ਤਿਆਰ। ਬੇਬੇ ਤੋਂ ਪਰਚੀ ਚੁਕਾ ਲੈਂਦੇ ਆ। ਜਿਹਦੇ ਕੰਨੀ ਪਰਚੀ ਆ ਗਈ, ਬੇਬੇ ਉਸੇ ਕੰਨੀ ਰਹੂਗੀ, ਠੀਕ ਹੈ?
ਪਾਪਾ ਰੁਕੋ, ਜੇ ਤੁਸੀਂ ਆਪਦੀਆਂ ਪਰਚੀਆਂ ਪਾਈਆਂ ਤਾਂ ਮੇਰੀ ਪਰਚੀ ਪਾਓ।
ਕਿਉਂ ਪੁੱਤ?
ਹਾਂ, ਚਲ ਰੋਕ ਲੈ, ਦੁਬਾਰਾ ਲੜਾ।
ਪਾਪਾ ਰੁਕੋ, ਫਿਰ ਮੇਰੀ ਵੀ ਇੱਕ ਪਰਚੀ ਪਾਓ।
ਕਿਉਂ ਪੁੱਤ?
ਆਹੇ, ਸੌਰੀ ਸੌਰੀ ਸੌਰੀ।
ਕੋਈ ਨਾ, ਪਰਚੀ ਪਾਓ। ਤੁਸੀਂ ਆ ਜਾਓ ਜ਼ਰੂਰੀ ਤਾਂ ਮੈਂ ਬੋਲਣਾ ਬੋਲਣਾ ਜ਼ਰੂਰ ਕਹਤਾ ਰੀਤ ਪਾਪਾ ਰੁਕੋ, ਉਹਦੀ ਆ ਕੇ ਬੈਠ ਜਾਓ ਤੁਸੀਂ।
ਆਹ ਡਾਇਲੌਗ ਮੈਨੂੰ ਸਮਝ ਨਹੀਂ ਆਇਆ ਪਾਪਾ।
ਵੀ ਪਾਪਾ ਜੀ, ਇੱਕ ਪਰਚੀ ਫਿਰ ਮੇਰੀ ਹੀ ਬਣਾਓ।
ਇੱਕ ਵਾਰ
ਵੀ ਮੈਂ ਵੀ ਉਸੇ ਨਾਲ ਹੀ ਰਹੂੰਗੀ ਜਿਹਦੇ ਕੰਨੀ ਪਰਚੀ ਨਿਕਲੂਗੀ।
ਹਾਂ, ਠੀਕ ਆ।
ਜਦੋਂ ਰੀਤ
ਦਾਦੀ, ਦੇਖੋ ਘਰ 'ਚ ਕਿਵੇਂ ਵੰਡੀਆਂ ਪਾਈ ਜਾਂਦੇ ਨੇ। ਤੁਸੀਂ ਵੀ ਇਹਨਾਂ ਨੂੰ ਪਰਚੀਆਂ ਨਾਲ ਦੁੱਧ ਪਿਆਇਆ ਸੀ, ਇਹਨਾਂ ਨੂੰ ਪਰਚੀਆਂ ਨਾਲ ਰੋਟੀ ਖਵਾਈ ਸੀ?
ਨਹੀਂ।
ਪਰਚੀ ਪਾ ਕੇ, ਪਰਚੀਆਂ ਪਾ ਕੇ, ਗਲਤ ਹੋ ਗਿਆ।
ਤੇ ਉਦੋਂ ਬਾਅਦ ਮੈਂ ਇਹ ਕਹਿਣਾ ਵੀ ਨਹੀਂ ਪੁੱਤ, ਮੈਂ ਕਦੇ ਪਰਚੀਆਂ ਅੱਛਾ, ਕੁਛ ਨਾ ਬੋਲਾਂ।
ਨਾ ਬਸ ਤੁਸੀਂ ਕੁਝ ਵੀ ਨਾ ਬੋਲੋ। ਬਸ। ਹਾਂ, ਅਸੀਂ ਫਿਰ ਇੱਕ ਦੂਜੇ ਨੂੰ ਦੇਖ ਕੇ
ਪਰਚੀਆਂ ਪਾ ਕੇ, ਠੀਕ ਹੈ।
ਤਾਂ ਇੱਥੇ ਹੀ ਆਉਂਦਾ ਫਿਰ ਗੱਲ ਦਾ ਨਾ ਡੁਪਲੀਕੇਟ। ਚੱਲੀਏ, ਬਸ ਹੋ ਗਿਆ। ਹਾਏ ਰੱਬਾ।
ਹੋ ਗਿਆ ਜੀ ਸਾਰਾ।
ਤੇਰੀ ਦਾਦੀ ਨਾਲ ਲੱਗ।
ਚੱਲ ਪੁੱਤ, ਆਪਾਂ ਨਹੀਂ ਰਹਿਣਾ ਇਹਨਾਂ ਦੇ ਨਾਲ, ਇਹ ਤਾਂ ਮੰਡੀਆਂ ਪਾਉਂਦੇ ਨੇ। ਹਾਏ ਮੇਰੇ ਰੱਬਾ। ਬਸ ਪਰਚੀਆਂ ਪਰਚੀਆਂ ਬਾਹਰ ਦੀ।
ਪਤਾ ਕਿਉਂ?
ਹੈਂ?
ਮੈਂ ਉੱਠ
ਦੀਦੀ, ਆ ਮੈਨੂੰ ਲੈ ਕੇ ਆਇਆ ਕਰਿਓ ਮੇਰੇ ਕੋਲ।
ਹੋ ਗਿਆ ਮੈਂ ਤਾਂ।
ਹੋ ਗਿਆ ਨਾ, ਮੰਮੀ ਕੋਲ ਜਾਵਾਂ ਮੈਂ।
ਸ਼ੁਕਰੀਆ ਅੰਕਲ ਜੀ ਬਹੁਤ।
ਮੇਰੀ ਵਿੱਤ ਕਾ ਅੱਛਾ ਦੀਦੀ ਪਾਰੀ ਕਰ।
ਬਹੁਤ ਹੱਸਦੇ ਨੇ, ਸੀਨ ਬਹੁਤ ਖਰਾਬ ਕਰਦੇ ਨੇ।
ਹਾਏ ਰੱਬਾ।
ਐਂ ਕਰਦੇ ਹੁੰਦੇ ਆ ਪਾਰੀ ਚਿਚਕ ਕਰਕੇ, ਤੂੰ ਹੀ ਬੁੰਨ ਚ ਨਾ ਦੇ।
ਮੈਂ ਕਿਹਾ ਰੀਤ ਨੂੰ ਲੈ ਕੇ ਖੜੀ ਹੋਵਾਂ, ਮੈਂ ਕਿਹਾ ਡਾਇਲੋਗ ਤਾਂ ਇੱਥੇ ਹੀ ਚੱਲੂਗਾ, ਉਦੋਂ ਪਹਿਲਾਂ ਤਾਂ ਜਾਣਾ ਹੀ ਨਹੀਂ ਅੱਗੇ ਡਾਇਲੋਗ ਹੈ। ਹੁਣ ਮੇਰਾ ਵਾਕਈ ਸਿਰ ਦੁਖਣ ਲੱਗ ਰਿਹਾ। ਹਮਾਰੀ ਆਏ।
ਤੇ ਰੀਤ ਵੀ ਸਾਡੀ ਕੰਮ ਕਰਦਾ।
ਆ ਉਧਰ ਰੱਖ।
ਨਹੀਂ ਕਮਾਈ।
ਰਸੋਈ ਚ ਰੋਟੀ ਪਾਣੀ ਕਰਦੇ।
ਹਾਂ ਪੁੱਤ।
ਮੈਂ ਇੱਧਰ ਮਿੱਟੀ ਦਾ ਪੁੱਛਿਆ ਸੀ ਕਿ ਮੈਂ ਲੈ ਜਾਓ, ਗੱਟਾ ਭਰ ਕੇ ਲੈ ਜਾਣੀ ਹੈ ਤੇ ਕੋਈ। ਮੈਂ ਕਿਹਾ
ਫਿਰ ਆ ਨਾ।
ਗੱਟਾ ਬਾਈ ਉਹ 10,000 ਰੁਪਏ ਦਾ ਗੱਟਾ ਆਈ ਤੁਹਾਨੂੰ ਕਹਿਤਾ, ਇਹਨਾਂ ਨੇ ਉਹੀ ਦਿੱਤਾ।
ਹਾਂ।
ਹੋਰ ਹੁਣ
10,000 ਦੀ ਐਂ ਲੈ ਜਾਂਗੇ।
ਮਿੱਟੀ ਕਿੰਨੀ ਮਹਿੰਗੀ ਹੈ। ਕਾਲਾ ਮੰਗਦਾ।
ਕਾਲਾ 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 ਕਾਲਾ।
ਕਾਲਾ ਹੈਗਾ ਨਾ ਪੁੱਤ?
ਲੈ ਜੀ, ਲੈ ਜੀ।
ਲੈ ਜੀ ਨਹੀਂ।
ਨਾ ਉਹਦੇ ਕਹਿਣ ਵਾਂਗੂ ਇਹ ਗੋਡੀਆ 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 ਹੈ।
ਗੋਡੀਆ ਗੋਡੀਆ।
ਅਵਲ ਹਸਤੇ।
ਅਵਲਾ ਤਾਂ ਖੇਡਣ ਵਾਸਤੇ ਆਹ ਤੈਨੂੰ ਪੁੱਤ ਪਾਣੀ ਲਿਆਈ ਬੇਟੇ?
ਰੇਤਾ ਲੈ ਜਾਵੇ।
ਕਹਿੰਦੇ ਲੈ ਜਿਓ।
ਆ ਰੀਤ।
ਨਾ, ਲੈ ਜਾਓ, ਲੈ ਜਾਓ ਬਾਈ।
ਪਾਣੀ ਲੈ ਕੇ ਆਈ ਬੇਟੇ।
ਮੈਂ ਕਿਹਾ ਗੱਟਾ ਭਰ ਕੇ ਨਾ ਵਿੱਚ ਕੱਪੜਾ ਪਾ ਕੇ ਉੱਤੇ ਢੱਕ ਕੇ ਉਹਦੀ ਮਿੱਟੀ ਭੋਰਾ ਵੀ ਨਹੀਂ ਥੱਲੂਗੀ।
ਮਿੱਟੀ ਚ ਉਹ ਹੁੰਦੇ ਨੇ ਪੋਸ਼ਕ ਤੱਤ ਹੁੰਦੇ ਨੇ ਕਾਫੀ, ਜਿਹੜੇ ਆਪਣੀ ਬਾਡੀ ਨੂੰ ਚਾਹੀਦੇ ਹੁੰਦੇ ਨੇ।
ਇਹ ਤਾਂ ਇੰਨੀ ਨਹੀਂ ਖਾਈ।
ਖਾ ਕੁਛ ਨਹੀਂ ਹੁੰਦਾ ਜੀ, ਖਾ ਵੀ ਜਾਂਦੇ।
ਮੈਂ ਤਾਂ ਆ ਜਾ।
ਹਾਂ ਪੁੱਤ, ਨਾ ਨਾ ਬਈ, ਨਾ ਛੇੜਨਾ, ਮੱਛਰ ਹੈ, ਅੰਦਰ ਲੈ ਲਵੀ ਇਹਨੂੰ, ਅੰਦਰ ਲੈ ਜਾ, ਮੱਛਰ ਹੈ ਬਾਹਰ। ਮੱਛਰ ਲੜ ਜੂਗਾ। ਲਵੀ, ਮੱਛਰ ਹੈ ਪੁੱਤ, ਅੰਦਰ ਲੈ ਜਾ।
ਹੂੰ।